ਆਓ ਅਸੀਂ ਅੱਜ ਐਲੋਵੇਰਾ ਦੀ ਸਬਜ਼ੀ ਬਣਾਈਏ। ਬਹੁਤ ਹੀ ਗੁਣਕਾਰੀ ਸਬਜ਼ੀ ਹੁੰਦੀ ਆ। ਸਾਡੇ ਘਰ ਵਿੱਚ ਜਿਹੜੀ ਐਲੋਵੇਰਾ ਲੱਗੀ ਆ, ਇਹਦੀ ਸਬਜ਼ੀ ਜਿਹੜੀ ਹੁੰਦੀ ਆ ਸਵਾਦਿਸ਼ਟ ਹੋਣ ਦੇ ਨਾਲ ਨਾਲ ਸਾਡੀ ਬਾਡੀ ਨੂੰ ਕਾਫੀ ਸਾਰੇ ਲਾਭ ਪਹੁੰਚਾਉਂਦੀ ਆ। ਅਸੀਂ ਗਮਲੇ ਵਿੱਚ ਲਗਾਈ ਹੈ ਐਲੋਵੇਰਾ। ਦੇਖੋ, ਇਸ ਤਰ੍ਹਾਂ ਅਸੀਂ ਕੱਟ ਕੇ ਇੱਕ ਪਲੇਟ ਵਿੱਚ ਰੱਖ ਲੈਣੀ ਆ। ਜਦੋਂ ਵੀ ਅਸੀਂ ਇਹਨੂੰ ਬਣਾਉਣਾ ਆ ਤੇ ਇੱਕ ਇੱਕ ਘੰਟਾ ਪਹਿਲਾਂ ਇਹਨੂੰ ਕੱਟ ਕੇ ਰੱਖਣਾ ਆ, ਤਾਂ ਕਿ ਇਹਦੇ ਵਿੱਚੋਂ ਜਿਹੜੀ ਯੈਲੋ ਜਿਹੀ ਕਲਰ ਦੀ ਲੇਸ ਹੁੰਦੀ ਆ ਉਹ ਨਿਕਲ ਜਾਵੇ। 1 ਘੰਟਾ ਕੱਟ ਕੇ ਤੁਸੀਂ ਰੱਖੋਗੇ ਤਾਂ ਪੂਰੀ ਤਰ੍ਹਾਂ ਇਹ ਲੇਸ ਜਿਹੜੀ ਆ ਬਾਹਰ ਨਿਕਲ ਜਾਊਗੀ ਤੇ ਜਿਹੜੀ ਤੁਹਾਡੀ ਐਲੋਵੇਰਾ ਆ ਖਾਣ ਯੋਗ ਹੋ ਜਾਏਗੀ। ਦੇਖੋ, ਅਸੀਂ ਇਸ ਤਰੀਕੇ ਦੇ ਨਾਲ ਕੱਟ ਕੇ ਰੱਖ ਲਈ ਆ। ਹੁਣ ਅਸੀਂ ਇਹਨੂੰ ਇਸ ਤਰੀਕੇ ਦੇ ਨਾਲ ਰੱਖ ਲਿਆ ਆ। ਫਿਰ ਅਸੀਂ ਇਹਦੀ ਸਬਜ਼ੀ ਤਿਆਰ ਕਰਾਂਗੇ। ਦੇਖੋ, ਘਰ ਵਿੱਚ ਐਲੋਵੇਰਾ ਜਿਹੜੀ ਆ, ਅਗਰ ਤੁਸੀਂ ਰੋਜ਼ਾਨਾ ਵੀ ਖਾਂਦੇ ਰਹਿੰਦੇ ਆ ਤਾਂ ਤਾਂ ਵੀ ਤੁਹਾਨੂੰ ਇਹਦਾ ਬਹੁਤ ਸਾਰਾ ਲਾਭ ਜਿਹੜਾ ਆ ਮਿਲਦਾ ਆ। ਯੂਰਿਕ ਐਸਿਡ ਵਗੈਰਾ ਹੋਰ ਐਂਟੀ ਇਨਫਲਾਮੇਟਰੀ ਹੁੰਦੀ ਆ, ਬਹੁਤ ਸਾਰੇ ਲਾਭ ਇਹਦੇ ਨਾਲ ਤੁਹਾਨੂੰ ਮਿਲਦੇ ਆ। ਅਗਰ ਤੁਸੀਂ ਛੋਟਾ ਛੋਟਾ ਟੁਕੜਾ ਜਿਹੜਾ ਆ ਹਫਤੇ ਵਿੱਚ ਦੋ ਵਾਰ ਵੀ ਖਾ ਲਓ ਤਾਂ ਵੀ ਇਹਦੇ ਲਈ ਵਧੀਆ ਚੀਜ਼ ਹੈਗੀ ਇਹ। ਹੁਣ ਦੇਖੋ, ਅਸੀਂ ਕੱਟ ਕੇ ਰੱਖ ਲਈ ਆ ਤੇ ਆਪਾਂ ਇਹ ਜਿਹੜੇ ਮੋਹਰਿਓਂ ਜਿਹੜੇ ਹੈਗੇ ਆ ਇਸ ਤਰ੍ਹਾਂ ਪਲੇਟ ਦੇ ਵਿੱਚ ਹੀ ਰੱਖ ਲੈਣੇ ਆ।
ਹਾਂਜੀ, ਐਲੋਵੇਰਾ ਦੇਖੋ। Welcome to my channel. ਅੱਜ ਅਸੀਂ ਕੁਵਾਰ ਦੀ ਸਬਜ਼ੀ ਬਣਾ ਰਹੇ ਹਾਂ। ਐਲੋਵੇਰਾ ਜਿਹਨੂੰ ਅਸੀਂ ਕਹਿੰਦੇ ਆ, ਕਈ ਜਗ੍ਹਾ ਤੇ ਇਹਨੂੰ ਘੀ ਕੁਵਾਰ ਵੀ ਕਹਿੰਦੇ ਆ, ਜਵਾਰ ਬਾਠਾ ਵੀ ਕਹਿੰਦੇ ਆ। ਅਸੀਂ ਅੱਜ ਇਹਦੀ ਸਬਜ਼ੀ ਬਣਾਵਾਂਗੇ। ਜੋੜਾਂ ਦੇ ਦਰਦਾਂ ਲਈ, ਪਿੱਠ ਦਰਦ ਲਈ ਬਹੁਤ ਵਧੀਆ ਹੁੰਦੀ ਆ। ਅਗਰ ਤੁਹਾਡੇ ਯੂਰਿਕ ਐਸਿਡ ਬਣਿਆ ਤੇ ਤੁਸੀਂ ਇਹਦਾ ਸੇਵਨ ਕਰੋ ਲਗਾਤਾਰ ਤੇ ਤੁਹਾਡਾ ਜਿਹੜਾ ਯੂਰਿਕ ਐਸਿਡ ਹੈ ਜ਼ੀਰੋ ਹੋ ਜਾਵੇਗਾ। ਹਾਂਜੀ, ਜਿਹੜਾ ਇਹ ਕੁਆਰ ਹੈ, ਇਹਨੂੰ ਅਸੀਂ ਕੁਆਰ ਗੰਦਲ ਵੀ ਕਹਿੰਦੇ ਆ। ਇਹਦੇ ਨਾਲ ਜਿਹੜਾ ਸਾਡਾ ਯੂਰਿਕ ਐਸਿਡ ਹੈ ਉਹ ਵੀ ਠੀਕ ਹੋ ਜਾਂਦਾ ਆ। ਸਾਨੂੰ ਇਹਦਾ ਲਗਾਤਾਰ ਸੇਵਨ ਕਰਨਾ ਚਾਹੀਦਾ ਤੇ ਸਾਨੂੰ ਕਈ ਬਿਮਾਰੀਆਂ ਜਿਹੜੀਆਂ ਆ ਉਹ ਨਹੀਂ ਲੱਗਦੀਆਂ ਹੈਗੀਆਂ। ਹਾਂਜੀ, ਇਹ ਜਿਹੜਾ ਪੌਦਾ ਆ ਕੁਆਰ ਦਾ, ਇਹ ਅਸੀਂ ਗਮਲੇ ਵਿੱਚ ਲਗਾ ਸਕਦੇ ਹਾਂ। ਸਾਨੂੰ ਹਰ ਘਰ ਵਿੱਚ ਲਗਾਉਣਾ ਚਾਹੀਦਾ ਕਿਉਂਕਿ ਛੋਟਾ ਹੀ ਹੁੰਦਾ ਹੈ। ਵੈਸੇ ਇਹ ਜੰਗਲੀ ਇੱਕ ਪੌਦਾ ਆ ਤੇ ਇਹਦੇ ਵਿੱਚੋਂ ਜਿਹੜਾ ਅਸੀਂ ਦੇਖਦੇ ਹਾਂ ਕਿਸ ਤਰ੍ਹਾਂ ਅਸੀਂ ਇਹਨੂੰ ਸਬਜ਼ੀ ਬਣਾਉਂਦੇ ਹਾਂ। ਕਾਫੀ ਚੀਜ਼ਾਂ ਇਹਦੀਆਂ ਬਣਦੀਆਂ ਆ। ਅੱਜ ਅਸੀਂ ਇਹਦੀ ਸਬਜ਼ੀ ਬਣਾਵਾਂਗੇ, ਆਓ ਦੇਖੀਏ। ਹਾਂਜੀ, ਇਹ ਕੁਆਰ ਜਿਹੜੀ ਅਸੀਂ ਕੱਟੀ ਸੀਗੀ, ਸਾਡੇ ਗਮਲੇ 'ਚ ਉੱਗੀ ਸੀਗੀ ਤੇ ਕੱਟ ਕੇ ਲਿਆਏ ਆ। ਦੇਖੋ, ਇਸ ਤਰ੍ਹਾਂ ਜਿਹੜਾ ਪੀਲਾ ਪੀਲਾ ਇਹਦੇ ਵਿੱਚੋਂ ਨਿਕਲ ਰਹੀ ਹੈ ਲੇਸ, ਇਹਨੂੰ ਆਪਾਂ ਘੰਟਾ ਇੱਕ ਰੱਖਿਆ ਤੇ ਇਹ ਜਿਹੜੀ ਲੇਸ ਹੈ ਜਿੰਨੀ ਵੀ ਇਹਦੇ ਵਿੱਚ ਸੀਗੀ ਉਹ ਸਾਰੀ ਨਿਕਲ ਗਈ ਹੈ ਤੇ ਹੁਣ ਇਹ ਬਣਾਉਣ ਵਾਸਤੇ ਤਿਆਰ ਆ। ਹੁਣ ਆਪਾਂ ਇਹਨੂੰ ਤਿਆਰ ਕਰਾਂਗੇ। ਤੁਸੀਂ ਜਦੋਂ ਵੀ ਕੁਆਰ ਦੀ ਕੋਈ ਸਬਜ਼ੀ ਬਣਾਉਣੀ ਜਾਂ ਕੋਈ ਚੀਜ਼ ਬਣਾਉਣੀ ਆ, ਤੁਸੀਂ ਉਹਨੂੰ 1 ਘੰਟਾ ਕੱਟ ਕੇ ਪਹਿਲਾਂ ਰੱਖ ਦਿਓ ਤਾਂ ਕਿ ਪੀਲੀ ਪੀਲੀ ਜਿਹੜੀ ਲੇਸ ਦੀ ਚੀਜ਼ ਹੈਗੀ ਆ ਉਹ ਨਿਕਲ ਜਾਵੇ। ਇਹਨੂੰ ਅਸੀਂ ਕੱਢਣਾ ਜ਼ਰੂਰੀ ਹੁੰਦਾ ਆ। ਇਹ ਥੋੜ੍ਹੀ ਜਿਹੀ ਠੀਕ ਨਹੀਂ ਹੁੰਦੀ ਇਹਦੇ ਨਾਲ। ਜੇ ਅਸੀਂ ਇਹ ਚੀਜ਼ ਨੂੰ ਨਹੀਂ ਕੱਢਦੇ, ਪੇਟ ਦਰਦ ਹੋ ਜਾਊਗਾ ਜਾਂ ਕਈਆਂ ਨੂੰ ਨਹੀਂ ਇਸ ਚੀਜ਼ ਨੂੰ ਪਚਦੀ ਨਹੀਂ ਹੈਗੀ। ਕਈਆਂ ਦੀ ਇਸ ਚੀਜ਼ ਨੂੰ ਨਾ ਕੱਢੀਏ, ਪੀਲੇ ਪੀਲੇ ਇਸ ਚੀਜ਼ ਨੂੰ, ਲੇਸ ਨੂੰ, ਤਾਂ ਕਈਆਂ ਦਾ ਪੇਟ ਦਰਦ ਵੀ ਹੋਣ ਲੱਗ ਜਾਂਦਾ। ਸੋ ਅਸੀਂ ਇਹਨੂੰ 1 ਘੰਟਾ, ਜਦੋਂ ਵੀ ਇਹਦਾ ਕੋਈ ਚੀਜ਼ ਬਣਾਉਣੀ ਹੈ, ਘੰਟਾ ਪਹਿਲਾਂ ਕੱਟ ਕੇ ਰੱਖਣਾ ਪਊਗਾ ਤੇ ਅਸੀਂ ਰੱਖਿਆ ਸੀਗਾ। ਦੇਖੋ, ਨਿਕਲ ਚੁੱਕੀ ਹੈ ਪੀਲੀ ਪੀਲੀ ਲੇਸ ਜੀ। ਹੁਣ ਆਪਾਂ ਕੱਟ ਕੇ ਤਿਆਰ ਕਰਾਂਗੇ ਇਹਨੂੰ। ਹਾਂਜੀ, ਇਹਦੀ ਸਾਈਡ ਤੋਂ ਜਿਹੜੇ ਕੰਡੇ ਆ ਉਤਾਰ ਲੈਣੇ ਅਸੀਂ।
ਦੋਨੋਂ ਸਾਈਡ ਤੋਂ ਇਸ ਤਰ੍ਹਾਂ ਕੰਡੇ ਜਿਹੜੇ ਉਤਾਰਾਂਗੇ ਇਹਨੂੰ। ਦੇਖੋ, ਹਾਂਜੀ, ਦੇਖੋ, ਇਹਨੂੰ ਉੱਪਰੋਂ ਵੀ ਇਸ ਤਰ੍ਹਾਂ ਛਿੱਲ ਕੇ ਆਪਾਂ ਤਿਆਰ ਕਰਾਂਗੇ। ਇੱਧਰੋਂ ਵੀ ਅਸੀਂ ਨੀਚੋਂ ਵੀ ਇਹਨੂੰ ਇਸ ਤਰ੍ਹਾਂ ਹੀ ਕੱਟ ਲੈਣਾ ਹੈ। ਦੇਖੋ, ਹਾਂਜੀ, ਇਸ ਸਾਈਡ ਤੋਂ ਵੀ ਅਸੀਂ ਦੇਖੋ ਕੱਟ ਕੇ ਇਸ ਤਰ੍ਹਾਂ ਦੀ ਚੀਜ਼ ਜਿਹੜੀ ਆ ਹੈ ਤਿਆਰ ਕਰ ਲਾਂਗੇ। ਹਾਂਜੀ, ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਵਿੱਚੋਂ ਇਹਨੂੰ ਕੱਢ ਕੇ ਤਿਆਰ ਕਰਨਾ ਆ। ਹਾਂਜੀ, ਵਿੱਚੋਂ ਅਸੀਂ ਪੀਸ ਕੱਢ ਕੇ ਜਿਹੜੇ ਆ ਅਲੱਗ ਕਰ ਲਏ ਆ। ਹੁਣ ਦੇਖੋ, ਇਹਦੇ ਵਿੱਚ ਕਿੰਨੀ ਲੇਸ ਹੈ। ਇਹਨੂੰ ਅੱਛੀ ਤਰ੍ਹਾਂ ਪਹਿਲਾਂ ਅਸੀਂ ਧੋਣਾ ਆ, ਫਿਰ ਇਹਦੀ ਸਬਜ਼ੀ ਤਿਆਰ ਕਰਾਂਗੇ। ਹਾਂਜੀ, ਇਹਨੂੰ ਅਸੀਂ ਇਸ ਤਰ੍ਹਾਂ ਮਲ ਮਲ ਕੇ ਧੋਵਾਂਗੇ, ਜਿੰਨੀ ਦੇਰ ਇਹ ਲੇਸ ਜਿਹੀ ਜਿਹੜੀ ਆ ਘਟ ਨਹੀਂ ਜਾਂਦੀ, ਧੋਂਦੇ ਰਵਾਂਗੇ ਅਸੀਂ। ਇਹਦੇ ਵਿੱਚ ਅਸੀਂ ਨਮਕ ਪਾ ਲਿਆ ਥੋੜ੍ਹਾ ਜਿਹਾ। ਨਮਕ ਦੇ ਨਾਲ ਜਿਹੜੀ ਲੇਸ ਆ ਜਲਦੀ ਨਿਕਲ ਜਾਂਦੀ ਆ। ਤੁਸੀਂ ਵੀ ਇਸ ਤਰ੍ਹਾਂ ਜਦੋਂ ਵੀ ਇਹਨੂੰ ਧੋਣਾ ਆ, ਨਮਕ ਪਾ ਲੈਣਾ ਆ, ਹਲਕਾ ਜਿਹਾ ਚੁਟਕੀ ਨਮਕ ਪਾ ਲਓ। ਹਾਂਜੀ, ਦੇਖੋ, ਬਿਲਕੁਲ ਅਸੀਂ ਧੋ ਕੇ ਤਿਆਰ ਕਰ ਲਈ ਆ। ਲੇਸ ਇਹਦੇ ਵਿੱਚੋਂ ਨਿਕਲ ਚੁੱਕੀ ਆ। ਹਲਕੀ ਜਿਹੀ ਕੋਈ ਬਚੀ ਹੋਊਗੀ, ਉਹ ਅਸੀਂ ਬਣਾਉਂਦੇ ਸਮੇਂ ਜਿਹੜਾ ਆ ਅਮਚੂਰ ਵਗੈਰਾ ਪਾ ਲਾਂਗੇ। ਆਜੋ ਦੇਖੀਏ। ਹਾਂਜੀ, ਇੱਕ ਮੈਂ ਵੱਡਾ ਪਿਆਜ਼ ਲੈ ਲਿਆ। ਆਪਾਂ ਸਿਰਫ ਇਹਦੇ ਵਿੱਚ ਪਿਆਜ਼ ਹੀ ਪਾਵਾਂਗੇ, ਬਾਕੀ ਆਪਾਂ ਇਹਦੇ ਵਿੱਚ ਦੋ ਹਰੀ ਮਿਰਚ ਕੱਟ ਕੇ ਨਾਲੋਂ ਨਾਲ ਪਾ ਲਾਂਗੇ। ਬਾਕੀ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਤਿਆਰ ਕਰਦੇ ਹਾਂ। ਹਾਂਜੀ, ਪੈਨ ਲੈ ਲਿਆ ਆਪਾਂ, ਉਹਦੇ ਵਿੱਚ ਅਸੀਂ ਇੱਕ ਕੜਛੀ ਸਰ੍ਹੋਂ ਦਾ ਤੇਲ ਪਾ ਲਾਂਗੇ। ਹਾਂਜੀ, ਦੇਖੋ, ਤੇਲ ਜਿਹੜਾ ਆ ਗਰਮ ਹੋ ਰਿਹਾ ਆ। ਫਿਰ ਅਸੀਂ ਇਹਦੇ ਵਿੱਚ ਬਾਕੀ ਮਸਾਲੇ ਜਿਹੜੇ ਆ ਪਾਵਾਂਗੇ। ਕੁਆਰ ਦੀ ਜਿਹੜੀ ਸਬਜ਼ੀ ਹੁੰਦੀ ਆ, ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਆ। ਜੋੜਾਂ ਦੀਆਂ ਦਰਦਾਂ, ਜਕੜਨ, ਇਹ ਸਾਰੀਆਂ ਜਿਹੜੀਆਂ ਯੂਰਿਕ ਐਸਿਡ, ਹੋਰ ਕਈ ਜਿਹੜੀਆਂ ਬਿਮਾਰੀਆਂ ਇਹਦੇ ਨਾਲ ਕਵਰ ਹੁੰਦੀਆਂ। ਜੇ ਆਪਾਂ ਇਹਨੂੰ ਡੇਲੀ ਰੂਟੀਨ ਹਫਤੇ 'ਚ ਇੱਕ ਦੋ ਵਾਰ ਵੈਸੇ ਹੀ ਅਸੀਂ ਇਹਦਾ ਥੋੜ੍ਹਾ ਜਿਹਾ ਇਹਦਾ ਅੰਦਰੋਂ ਪਲਪ ਜਿਹਾ ਕੱਢ ਕੇ ਵੈਸੇ ਹੀ ਖਾ ਲਈਏ ਨਾ ਪਾਣੀ ਨਾਲ ਇੱਕ ਚਮਚ, ਹਫਤੇ 'ਚ ਦੋ ਕੁ ਵਾਰੀ, ਤੇ ਸਾਡੀਆਂ ਅੱਧੀਆਂ ਬਿਮਾਰੀਆਂ ਜਿਹੜੀਆਂ ਆ ਉਹ ਵੈਸੇ ਹੀ ਠੀਕ ਰਹਿੰਦੀਆਂ ਆ। ਤੇਲ ਗਰਮ ਹੋ ਗਿਆ ਆ, ਅਸੀਂ ਇੱਕ ਚਮਚਾ ਵਿੱਚ ਜੀਰਾ ਪਾ ਲਾਂਗੇ। ਦੇਖੋ, ਜੀਰਾ ਅੱਛੀ ਤਰ੍ਹਾਂ ਭੁੱਜ ਰਿਹਾ ਆ। ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਇੱਕ ਚੁਟਕੀ ਰਤਨਜੋਤ ਪਾਵਾਂਗੇ ਔਰ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਦੇਖੋ, ਜੀਰਾ ਸਾਡਾ ਭੁੱਜ ਕੇ ਤਿਆਰ ਹੋ ਗਿਆ ਆ। ਇੱਥੇ ਮੈਂ ਇੱਕ ਵੱਡੇ ਸਾਈਜ਼ ਦਾ ਪਿਆਜ਼ ਲਿਆ ਆ, ਉਹ ਅਸੀਂ ਪਾ ਲਾਂਗੇ। ਹਾਂਜੀ, ਪਿਆਜ਼ ਨੂੰ ਵਧੀਆ ਤਰੀਕੇ ਦੇ ਨਾਲ ਅਸੀਂ ਭੁੰਨਣਾ ਆ। ਜੀ, ਪਿਆਜ਼ ਜਿਹੜਾ ਆ ਹਾਫ ਭੁੱਜ ਚੁੱਕਿਆ, ਪੂਰੀ ਤਰ੍ਹਾਂ ਅਸੀਂ ਨਹੀਂ ਭੁੰਨਣਾ। ਜਦੋਂ ਹਾਫ ਪਿਆਜ਼ ਭੁੱਜ ਚੁੱਕਿਆ ਹੋਵੇ, ਉਦੋਂ ਅਸੀਂ ਇਹ ਜਿਹੜੀ ਆ ਅਸੀਂ ਪਲਪ ਕੱਢਿਆ ਆ ਐਲੋਵੇਰਾ ਦਾ, ਉਹਨੂੰ ਅਸੀਂ ਪਾ ਕੇ ਬਿਨਾਂ ਨਮਕ ਔਰ ਕੋਈ ਹੋਰ ਮਸਾਲਾ ਪਾਏ ਤੋਂ ਬਿਨਾਂ ਇਹਨੂੰ ਇਸੇ ਤਰੀਕੇ ਅਸੀਂ ਭੁੰਨਣਾ ਆ, ਤਾਂ ਕਿ ਇਹਦੇ ਵਿੱਚੋਂ ਜਿਹੜੀ ਲੇਸ ਨਿਕਲਦੀ ਆ ਉਹ ਥੋੜ੍ਹਾ ਜਿਹਾ ਭੁੰਨਣ ਨਾਲ ਖਤਮ ਹੋ ਜਾਵੇ। ਫਿਰ ਅਸੀਂ ਦੂਸਰੇ ਮਸਾਲੇ ਜਿਹੜੇ ਆ ਐਡ ਕਰਾਂਗੇ।
ਹਾਂਜੀ, ਥੋੜਾ ਜਿਹਾ ਤੁਸੀਂ ਅਮਚੂਰ ਪਾਉਣਾ ਆ ਤਾਂ ਕਿ ਇਹਦੇ ਵਿਚਲੀ ਲੇਸ ਜਿਹੜੀ ਆ ਉਹ ਜਿਹੜੀ ਖਤਮ ਹੋ ਸਕੇ। ਬਸ ਇਹਨੂੰ ਬਿਨਾਂ ਕਿਸੇ ਨਮਕ ਔਰ ਹਲਦੀ ਤੋਂ ਇਸ ਤਰ੍ਹਾਂ 3-4 ਮਿੰਟ ਅਸੀਂ ਭੁੰਨਣਾ ਆ। ਹਾਂਜੀ, ਐਲੋਵੇਰਾ ਦੀ ਕੁਆਰ ਦੀ ਸਬਜ਼ੀ ਜਿਹੜੀ ਤੁਸੀਂ ਖਾਧੀ ਹੋਣੀ ਹੈ ਪਹਿਲਾਂ, ਪਰ ਮੇਰੇ ਤਰੀਕੇ ਨਾਲ ਜੇ ਤੁਸੀਂ ਬਣਾ ਕੇ ਖਾਓਗੇ ਤੁਹਾਨੂੰ ਬਿਲਕੁਲ ਪਤਾ ਨਹੀਂ ਲੱਗੂਗਾ ਕਿ ਅਸੀਂ ਕੁਆਰ ਦੀ ਸਬਜ਼ੀ ਖਾ ਰਹੇ ਹਾਂ ਜਾਂ ਆਲੂ ਦੀ ਸਬਜ਼ੀ ਖਾ ਰਹੇ ਹਾਂ। ਇੰਨੀ ਟੇਸਟੀ ਬਣੂਗੀ ਨਾ, ਬਿਲਕੁਲ ਵੀ ਲੇਸ ਨਹੀਂ ਆਊਗੀ। ਹਾਂਜੀ, 2-3 ਮਿੰਟ ਅਸੀਂ ਇਸ ਤਰ੍ਹਾਂ ਇਹਨੂੰ ਭੁੰਨ ਲਿਆ ਆ। ਦੇਖੋ, ਬਹੁਤ ਵਧੀਆ ਤਰੀਕੇ ਦੇ ਨਾਲ ਇਹ ਜਿਹੜੀ ਭੁੱਜ ਕੇ ਤਿਆਰ ਹੋਈ ਹੈ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਹਾਂਜੀ, 1 ਚਮਚ ਅਸੀਂ ਨਮਕ ਪਾਵਾਂਗੇ। ਨਮਕ ਤਾਂ ਵੈਸੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਪਾ ਸਕਦੇ ਆ। ਹਾਫ ਚਮਚ ਅਸੀਂ ਰੈੱਡ ਚਿੱਲੀ ਪਾਊਡਰ ਪਾ ਲਾਂਗੇ। 2 ਹਰੀਆਂ ਮਿਰਚਾਂ ਅਸੀਂ ਸਿੱਧੀਆਂ ਇਸ ਤਰੀਕੇ ਦੇ ਨਾਲ ਕੱਟ ਕੇ ਪਾ ਲਾਂਗੇ। ਤੁਸੀਂ ਜਿਹੜੀ ਮਿਰਚ ਹੈਗੀ ਹੈ, ਜੇ ਅਗਰ ਜ਼ਿਆਦਾ ਸਪਾਈਸੀ ਸਬਜ਼ੀ ਖਾਣਾ ਚਾਹੁੰਦੇ ਆ ਤਾਂ ਤੁਸੀਂ ਮਿਰਚ ਜ਼ਿਆਦਾ ਵੀ ਪਾ ਸਕਦੇ ਆ। ਹੁਣ ਅਸੀਂ ਇਹਨੂੰ ਅੱਛੀ ਤਰੀਕੇ ਨਾਲ ਮਿਕਸ ਕਰ ਲਾਂਗੇ। ਹਾਫ ਚਮਚ ਅਸੀਂ ਕਿਚਨ ਕਿੰਗ ਮਸਾਲਾ ਪਾ ਲਾਂਗੇ। ਹੁਣ ਅਸੀਂ ਇਹਨੂੰ ਵਧੀਆ ਤਰੀਕੇ ਦੇ ਨਾਲ ਮਿਕਸ ਕਰਦੇ ਹੋਏ 5 ਮਿੰਟ ਲਈ ਪਕਾ ਲਵਾਂਗੇ। ਪਕਾਉਣਾ ਅਸੀਂ ਇਹਨੂੰ ਇਸ ਤਰੀਕੇ ਆ, ਢੱਕਣਾ ਨਹੀਂ ਇਹਨੂੰ, ਇਸ ਤਰੀਕੇ ਦੇ ਨਾਲ ਹੀ ਪਕਾ ਲੈਣਾ ਮੀਡੀਅਮ ਰੱਖ ਕੇ।
ਹਾਂਜੀ, ਸਬਜ਼ੀ ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਰਹੀ ਹੈ, ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਬਹੁਤ ਟੇਸਟੀ ਜਿਹੜੀ ਸਬਜ਼ੀ ਆ ਸਾਡੀ ਬਣ ਕੇ ਤਿਆਰ ਹੋਈ ਲੱਗਦੀ ਹੈ। ਦੇਖੋ, ਐਂਡ ਦੇ ਵਿੱਚ ਅਸੀਂ ਜਿਹੜਾ ਧਨੀਆ ਪਾ ਲੈਂਦੇ ਆ। ਧਨੀਏ ਦੇ ਨਾਲ ਜਿਹੜੀ ਸਬਜ਼ੀ ਆ ਉਹਦਾ ਟੇਸਟ ਹੋਰ ਵੀ ਵੱਧ ਜਾਂਦਾ ਆ। ਹੁਣ ਆਪਾਂ ਇਹਨੂੰ ਸਰਵ ਕਰਦੇ ਆ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਤਿਆਰ ਹੋਈ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਇਸ ਤਰ੍ਹਾਂ ਦੀਆਂ ਸਬਜ਼ੀਆਂ ਤਿਆਰ ਕਰੋ, ਖਾਓ, ਹੈਲਦੀ ਰਹੋ। Thank you.